ਕ੍ਰਿਕਟ ਦੀ ਗੱਲ ਕਰੀਏ ਤਾਂ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਮੈਚਾਂ ਦੀ ਸੀਰੀਜ਼ ਚੱਲ ਰਹੀ ਹੈ ਤੇ T20 ਦਾ ਦੂਸਰੇ ਮੈਚ ਦੇ ਵਿੱਚ ਭਾਰਤ ਨੇ ਜਿੱਤ ਹਾਸਲ ਕਰਕੇ ਇਸ ਸੀਰੀਜ਼ ਦੇ ਉੱਪਰ ਕਬਜ਼ਾ ਕਰ ਲਿਆ। ਜੀ ਹਾਂ, ਦੱਸ ਦਈਏ ਕਿ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ T20 ਦਾ ਦੂਸਰਾ ਮੈਚ ਹੋਇਆ, ਜਿਸ ਦੇ ਵਿੱਚ ਭਾਰਤ ਨੇ ਜਿੱਤ ਹਾਸਲ ਕੀਤੀ ਹੈ। ਦੱਸ ਦਈਏ ਕਿ ਇਸ ਮੈਚ ਦੇ ਦੌਰਾਨ ਰੁਕ-ਰੁਕ ਕੇ ਮੀਂਹ ਪੈ ਰਿਹਾ ਸੀ, ਜਿਸ ਦੇ ਕਾਰਨ ਭਾਰਤ ਨੂੰ 8 ਓਵਰਾਂ ਦੇ ਵਿੱਚ 78 ਦੌੜਾਂ ਬਣਾਉਣ ਦਾ ਟੀਚਾ ਦਿੱਤਾ ਗਿਆ ਸੀ ਤੇ ਭਾਰਤ ਨੇ 6 ਓਵਰ ਤੇ 3 ਬੋਲਾਂ ਦੇ ਵਿੱਚ 3 ਵਿਕਟਾਂ ਗਵਾ ਕੇ 81 ਦੌੜਾਂ ਬਣਾਈਆਂ ਨੇ, ਜਿਸ ਤੋਂ ਬਾਅਦ ਉਹਨਾਂ ਨੇ ਇਸ ਸੀਰੀਜ਼ ਦੇ ਉੱਪਰ ਕਬਜ਼ਾ ਕਰ ਲਿਆ। ਜੀ ਹਾਂ, ਦੱਸ ਦਈਏ ਕਿ ਇਸ ਵਾਰ ਭਾਰਤ ਦੀ ਜਿਹੜੀ ਕਮਾਨ ਹੈ ਸੂਰਿਆ ਕੁਮਾਰ ਯਾਦਵ ਦੇ ਹੱਥ ਹੈ ਤੇ ਉਹਨਾਂ ਦੀ ਕਪਤਾਨੀ ਦੇ ਹੇਠ ਭਾਰਤ ਨੇ ਮੈਚ ਜਿੱਤ ਲਿਆ। ਸੂਰਿਆ ਕੁਮਾਰ ਯਾਦਵ ਦੀ ਕਪਤਾਨੀ 'ਚ ਭਾਰਤ ਨੇ ਸੀਰੀਜ਼ ਜਿੱਤ ਕੇ ਸ਼ੁਰੂਆਤ ਕੀਤੀ ਹੈ। ਮੁੱਖ ਕੋਚ ਗੌਤਮ ਗੰਭੀਰ ਨੇ ਵੀ ਅੰਤਰਰਾਸ਼ਟਰੀ ਮੰਚ ਤੇ ਸੀਰੀਜ਼ ਜਿੱਤ ਕੇ ਕੋਚ ਦੇ ਤੌਰ ਤੇ ਆਪਣੀ ਕੋਚਿੰਗ ਕਰੀਅਰ ਦੀ ਸ਼ੁਰੂਆਤ ਕਰ ਲਈ ਹੈ। ਸੀਰੀਜ਼ ਦਾ ਤੀਸਰਾ ਅਤੇ ਆਖਰੀ T20 match ਮੰਗਲਵਾਰ ਯਾਨੀ ਕਿ 30 ਜੁਲਾਈ ਨੂੰ ਪਲੇਕੇਲੇ ਦੇ ਵਿੱਚ ਖੇਡਿਆ ਜਾਵੇਗਾ। ਨੌਜਵਾਨ ਖੱਬੇ ਹੱਥ ਦੇ ਸਲਾਮੀ ਬੱਲੇਬਾਜ਼ ਯਸ਼ਸਵੀ ਜੈਸਵਾਲ ਨਾਲ ਪਾਰੀ ਦੀ ਸ਼ੁਰੂਆਤ ਕਰਨ ਆਏ ਸੰਜੂ ਸੈਮਸਨ ਆਪਣਾ ਖਾਤਾ ਵੀ ਨਹੀਂ ਖੋਲ੍ਹ ਸਕੇ। ਸੰਜੂ ਨੂੰ ਸ਼ੁਭਮਨ ਗਿੱਲ ਦੀ ਥਾਂ ਪਲੇਇੰਗ 11 ਦੇ ਵਿੱਚ ਮੌਕਾ ਮਿਲਿਆ। ਗਿੱਲ ਗਰਦਨ ਵਿੱਚ ਖਿਚਾਅ ਕਾਰਨ ਇਸ ਮੈਚ ਦੇ ਵਿੱਚ ਹਿੱਸਾ ਨਹੀਂ ਲੈ ਸਕੇ। ਯਸ਼ਸਵੀ ਨੇ 30 ਦੌੜਾਂ ਬਣਾਈਆਂ, ਜਦਕਿ ਕਪਤਾਨ ਸੂਰਿਆ ਨੇ 12 ਗੇਂਦਾਂ ਦੇ ਵਿੱਚ 26 ਦੌੜਾਂ ਦੀ ਤੇਜ਼ ਪਾਰੀ ਖੇਡੀ। ਹਾਰਦਿਕ ਪੰਡਿਆ 18 ਦੌੜਾਂ ਬਣਾ ਕੇ ਨਾਬਾਦ ਪਰਤੇ, ਜਦਕਿ ਪੰਤ ਨੇ ਦੋ ਨਾਬਾਦ ਦੌੜਾਂ ਬਣਾਈਆਂ। 161 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਭਾਰਤੀ ਟੀਮ ਦੇ ਸਕੋਰ ਵਿੱਚ ਸਿਰਫ 6 ਦੌੜਾਂ ਹੀ ਜੁੜੀਆਂ ਸਨ, ਜਦੋਂ ਮੀਂਹ ਨੇ ਦਸਤਕ ਦਿੱਤੀ। ਉਦੋਂ ਭਾਰਤ ਨੇ ਬਿਨਾਂ ਕੋਈ ਵਿਕਟ ਗੁਆਏ ਤਿੰਨ ਗੇਂਦਾਂ ਵਿੱਚ ਇਹ ਦੌੜਾਂ ਬਣਾਈਆਂ ਸਨ। ਇਸ ਤੋਂ ਬਾਅਦ ਟੀਮ ਇੰਡੀਆ ਨੂੰ 8 ਓਵਰਾਂ ਦੇ ਵਿੱਚ 78 ਦੌੜਾਂ ਬਣਾਉਣ ਦਾ ਟੀਚਾ ਮਿਲਿਆ। ਮੈਚ ਵਿੱਚ ਟਾਸ ਵੀ ਦੇਰ ਦੇ ਨਾਲ ਹੀ ਹੋਈ। ਮੀਂਹ ਦੇ ਕਾਰਨ ਆਊਟਫੀਲਡ ਗਿੱਲਾ ਹੋਣ ਦੇ ਕਾਰਨ ਟਾਸ ਵੀ ਦੇਰੀ ਦੇ ਨਾਲ ਸ਼ੁਰੂ ਕੀਤੀ ਗਈ। ਇਸ ਤੋਂ ਪਹਿਲਾਂ ਭਾਰਤੀ ਗੇਂਦਬਾਜ਼ਾਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਸ਼੍ਰੀਲੰਕਾ ਨੂੰ 9 ਵਿਕਟਾਂ ਤੇ 161 ਦੌੜਾਂ ਤੇ ਰੋਕ ਦਿੱਤਾ। ਸ਼ਨੀਵਾਰ ਨੂੰ ਹੋਏ ਪਹਿਲੇ ਮੈਚ 'ਚ ਸ਼੍ਰੀਲੰਕਾ ਨੇ ਆਖਰੀ 8 ਵਿਕਟਾਂ 21 ਦੌੜਾਂ ਦੇ ਅੰਦਰ ਗੁਆ ਦਿੱਤੀਆਂ ਅਤੇ ਐਤਵਾਰ ਨੂੰ ਉਸਨੇ ਆਖਰੀ 6 ਵਿਕਟਾਂ ਤੇ 31 ਦੌੜਾਂ ਦੇ ਅੰਦਰ ਗੁਆ ਦਿੱਤੀਆਂ। ਪਹਿਲੇ 10 ਓਵਰਾਂ ਦੇ ਵਿੱਚ 80 ਦੌੜਾਂ ਬਣਾਉਣ ਦੇ ਬਾਵਜੂਦ ਸ਼੍ਰੀਲੰਕਾ ਦੀ ਟੀਮ ਵੱਡਾ ਸਕੋਰ ਨਹੀਂ ਬਣਾ ਸਕੀ ਅਤੇ ਆਖਰੀ 10 ਓਵਰਾਂ ਦੇ ਵਿੱਚ ਸਿਰਫ 81 ਦੌੜਾਂ ਹੀ ਬਣਾ ਸਕੀ। ਹਾਰਦਿਕ ਪੰਡਿਆ ਨੇ ਦੋ ਓਵਰਾਂ ਦੇ ਵਿੱਚ 23 ਦੌੜਾਂ ਦੇ ਕੇ ਦੋ ਵਿਕਟਾਂ ਅਤੇ ਰਵੀ ਬਿਸ਼ਨੋਈ ਨੇ ਚਾਰ ਓਵਰਾਂ ਦੇ ਵਿੱਚ 26 ਦੌੜਾਂ ਦੇ ਕੇ ਤਿੰਨ ਵਿਕਟਾਂ ਲਈਆਂ। ਸ਼੍ਰੀਲੰਕਾ ਲਈ ਪਥੁਮ ਨਿਸਾਂਕਾ ਨੇ 24 ਗੇਂਦਾਂ ਦੇ ਵਿੱਚ 32 ਦੌੜਾਂ ਬਣਾਈਆਂ, ਜਦਕਿ ਕੁਸ਼ਲ ਪਰੇਰਾ ਨੇ 34 ਗੇਂਦਾਂ ਦੇ ਵਿੱਚ 54 ਦੌੜਾਂ ਬਣਾਈਆਂ। ਦੋਵਾਂ ਨੇ ਦੂਜੀ ਵਿਕਟ ਲਈ 6 ਓਵਰਾਂ ਦੇ ਵਿੱਚ 54 ਦੌੜਾਂ ਜੋੜੀਆਂ। ਇਸ ਦੇ ਨਾਲ ਹੀ ਦੱਸ ਦਈਏ ਕਿ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਜਿਹੜਾ T20 ਦਾ ਤੀਸਰਾ ਮੈਚ ਹੋਵੇਗਾ, ਉਹ 30 ਜੁਲਾਈ ਨੂੰ ਖੇਡਿਆ ਜਾਵੇਗਾ ਤੇ ਇਸ ਤੋਂ ਪਹਿਲਾਂ ਦੋ ਮੈਚ ਹੋ ਚੁੱਕੇ ਨੇ T20 series ਦੇ ਤੇ ਭਾਰਤ ਨੇ ਇਸ ਸੀਰੀਜ਼ ਦੇ ਵਿੱਚ ਜਿੱਤ ਹਾਸਲ ਕਰਕੇ ਆਪਣਾ ਇਸ ਸੀਰੀਜ਼ ਦੇ ਉੱਪਰ ਦਬਦਬਾ ਬਣਾ ਲਿਆ ਹੈ। ਜੀ ਦੱਸ ਦਈਏ ਕਿ ਦੋ ਮੈਚ ਭਾਰਤ ਦੇ ਹਿੱਸੇ ਆ ਗਏ ਨੇ ਤੇ ਤੀਸਰਾ ਮੈਚ ਹੁਣ 30 ਜੁਲਾਈ ਨੂੰ ਖੇਡਿਆ ਜਾਵੇਗਾ ਤੇ T20 series ਖਤਮ ਹੋਣ ਤੋਂ ਬਾਅਦ ਭਾਰਤ ਤੇ ਸ਼੍ਰੀਲੰਕਾ ਦੇ ਵਿਚਾਲੇ ਵਨਡੇ ਦੀ ਸੀਰੀਜ਼ ਖੇਡੀ ਜਾਵੇਗੀ ਤੇ ਇਹ ਸੀਰੀਜ਼ ਵੀ ਤਿੰਨ ਮੈਚਾਂ ਦੀ ਹੋਵੇਗੀ।